ਸਰ, ਕੀ ਨਾਮ ਹੈ ਆਪਣਾ ਜੀ?
ਸਰ, ਮੇਰਾ ਨਾਮ ਸਾਹਿਬ ਸਿੰਘ।
ਔਰ ਇਹ ਜਿਹੜਾ ਤੁਸੀਂ ਐਸਐਸਪੀ ਸਾਹਿਬ ਨੂੰ ਮਿਲੇ ਆ, ਇਹ ਕੀ ਮਸਲਾ ਵਿਸਤਾਰ ਨਾਲ ਜਰਾ ਜਾਣਕਾਰੀ ਦਿਓ।
ਸਰ, ਇਹ 14/10/23 ਨੂੰ ਇੱਕ ਝਗੜਾ ਹੋਇਆ ਸੀਗਾ, ਜੋ ਮੇਰੇ ਭਤੀਜੇ ਨਾਲ ਕੋਈ ਬੰਦੇ ਪਏ ਸੀਗੇ, ਉਹਨਾਂ ਤੇ ਪਰਚਾ ਦਰਜ ਹੋਇਆ 307 ਦਾ। ਪਰ ਉਹਨਾਂ ਦੇ ਵਿੱਚੋਂ ਇੱਕ ਦੋ ਬੰਦੇ ਫਰਾਰ ਹੈ। ਇੱਕ ਵਿੱਚੋਂ ਜਿਹੜੇ ਕਰਨਵੀਰ ਸਿੰਘ ਆ ਬਾਲਿਆਂ ਦਾ, ਇੱਕ ਸਾਇਦ ਖਾਨ ਆ ਜੋ ਗੜਦੀਵਾਲਾ ਦਾ। ਉਹ ਪਹਿਲਾਂ ਤਾਂ ਪੋਸਟਾਂ ਸਾਡੇ ਖਿਲਾਫ ਹੀ ਕੱਲੀਆਂ ਪਾ ਰਿਹਾ ਸੀ ਇੰਸਟਾਗ੍ਰਾਮ ਤੇ, ਹੁਣ ਉਹਨੇ ਪੁਲਿਸ ਨੂੰ ਵੀ ਨਾਲ ਵਾਰਨਿੰਗ ਕੀਤੀ। ਇਸ ਬਾਰੇ ਅਸੀਂ ਇਹ ਅੱਜ ਐਸਐਸਪੀ ਸਾਹਿਬ ਨਾਲ ਮਿਲੇ ਸੀਗੇ। ਐਸਐਸਪੀ ਸਾਹਿਬ ਨੇ ਸਪੈਸ਼ਲ ਇੱਕ ਡਿਪਟੀ ਸਾਹਿਬ ਦੀ ਉਹਨਾਂ ਨੇ ਡਿਊਟੀ ਲਾਈ ਹੋਈ ਆ। ਉਹ ਕਹਿੰਦੇ ਕਿ ਉਹਨਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਇਦਾਂ ਇੱਕ ਹਫ਼ਤੇ ਵਿੱਚ ਅਸੀਂ ਤੁਹਾਨੂੰ ਸਾਰਾ ਸਿੱਟਾ ਕੱਢ ਕੇ ਦਿਖਾਵਾਂਗੇ।
ਜਿਹੜੀ ਪੋਸਟ ਆ ਉਹ ਕਿਸ ਤਰ੍ਹਾਂ ਦੀਆਂ ਪਾ ਰਿਹਾ, ਉਹ ਕਿੱਦਾਂ ਦੀ ਭੜਕਾਊ ਪਾ ਰਿਹਾ, ਵਾਰਨਿੰਗ ਦੇ ਰਿਹਾ, ਕਿੱਦਾਂ ਦੀਆਂ ਪਾ ਰਿਹਾ?
ਉਹ ਪਹਿਲਾਂ ਤਾਂ ਸਾਨੂੰ ਵਾਰਨਿੰਗ ਦੇ ਰਿਹਾ ਸੀ ਸਾਡੇ ਬੱਚਿਆਂ ਪ੍ਰਤੀ, ਹੁਣ ਪੁਲਿਸ ਦੇ ਵੀ ਪ੍ਰਤੀ ਦੇ ਰਿਹਾ ਉਹ।
ਤੇ ਉਹਨਾਂ ਤੇ ਪਹਿਲਾਂ ਮਾਮਲੇ ਵਗੈਰਾ ਦਰਜ ਆ, ਕਿਹੜੀ ਧਾਰਾ ਦੇ ਤੇ?
ਇਹ ਇੱਕ ਸਾਡੇ ਵੱਲੋਂ ਮਾਮਲਾ ਦਰਜ ਹੈ ਜਿਹੜਾ 307 ਦਾ, ਤੇ ਉਹਦੇ ਭਰਾ ਨੇ ਕਈ ਪੋਸਟਾਂ ਪਾਈਆਂ ਹੋਈਆਂ ਜਿਹੜੀਆਂ ਰਫਲਾਂ ਨਾਲ ਜਾਂ ਕਈ ਮੁੰਡਿਆਂ ਦੇ ਨਾਲ ਦਾਤਰ ਕਿਰਪਾਨਾਂ ਲੈ ਕੇ, ਅਸੀਂ ਉਹਨਾਂ ਦੀਆਂ ਕਾਪੀਆਂ ਸਾਰੀਆਂ ਮੁਹੱਈਆ ਕਰਾਤੀਆਂ ਐਸਐਸਪੀ ਸਾਹਿਬ ਨੂੰ।
ਉਹ ਬੰਦਾ ਕੌਣ ਆ, ਕਿਸ ਤਰ੍ਹਾਂ ਦੇ ਨਾਲ ਮਤਲਬ ਇਨਵੋਲਵ ਆ, ਕੋਈ ਗਲਤ ਤੰਤਰਾਂ ਦੇ ਨਾਲ ਜਾਂ ਕਿਸੇ ਤਰ੍ਹਾਂ ਦੇ ਨਾਲ, ਕਿਸੇ ਤਰ੍ਹਾਂ ਦਾ ਹੈ ਕੋਈ?
ਸਰ, ਜਿਹੜਾ ਬੰਦਾ ਇਹ ਹਿਸਾਬ ਲਾ ਲਓ ਕਿ ਬੰਦੇ ਕਿਸੇ ਨੂੰ ਮਾਰ ਦੇਣ ਦੀ ਨੀਅਤ ਨਾਲ ਹੀ ਸੱਟਾਂ ਮਾਰਦਾ ਹੋਵੇ, ਉਹ ਕਿਸ ਤਰ੍ਹਾਂ ਦਾ ਬੰਦਾ ਹੋਏਗਾ?
ਇਹ ਇਕੱਲਾ ਹੀ ਹੈ ਕਿ ਹੋਰ ਵੀ ਇਹਦੇ ਨਾਲ ਹੈਗੇ?
ਇਹਦੇ ਨਾਲ ਹੋਰ ਵੀ ਬੰਦੇ ਆ ਕਿ ਜਦੋਂ ਇਹ ਆਪ ਇਸ ਸਾਹਿਬ ਹੁਣੀ ਜਾਂਚ ਕਰਨਗੇ, ਕਈ ਬੰਦੇ ਹੋਰ ਵੀ ਨਿਕਲ ਆਉਣੇ ਇਹਨਾਂ ਨਾਲ।
ਤੇ ਐਸਐਸਪੀ ਸਾਹਿਬ ਨੇ ਹੁਣ ਕੀ ਆਸ਼ਵਾਸਨ, ਕਿੰਨੇ ਸਮਾਂ ਟਾਈਮ ਦਿੱਤਾ ਉਹਨਾਂ ਨੂੰ?
ਸਰ, ਉਹਨਾਂ ਨੇ ਸਾਨੂੰ ਇਸ ਵਿਸ਼ਵਾਸ ਦਿਵਾਇਆ ਕਿ ਇਹ 6-7 ਦਿਨ ਚ ਅਸੀਂ ਇਹਦਾ ਹੱਲ ਕਰ ਦੇਵਾਂਗੇ।